ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ 'ਤੇ ਅਸੀਂ ਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਹਾਜ਼ਰ ਹਾਂ ਅਸੀਂ ਹੁਣ ਅੱਜ ਦੂਜਾ ਗੀਤ ਲੈ ਕੇ ਤੁਹਾਡੀ ਕਚਹਿਰੀ 'ਚ, ਤੇ ਆਪਣੇ ਸੱਭਿਆਚਾਰ ਨੂੰ ਬਰਕਰਾਰ ਰੱਖਦੇ ਹੋਏ ਤੇ ਗੀਤ ਤੁਹਾਡੇ ਕੋਲੇ ਪਹੁੰਚਾਈ ਜਾਂਦੇ। ਇਹ ਬਹੁਤ ਪੁਰਾਣਾ ਲੋਕ ਗੀਤ ਹੈ। ਤੇ ਬੇਟੀ ਨੇ ਇੱਕ ਆਪਣੇ ਬਾਬਲ ਦੇ ਕੋਲੇ ਅਰਜ਼ ਕੀਤੀ ਆ, ਉਹ ਕਹਿੰਦੀ ਤੁਸੀਂ ਮੇਰੇ ਜਿਹੜੀ ਕਿਸਮਤ ਦੇ ਸਾਰੇ ਭੇਦ ਲੈ ਲਓ। ਬਾਪ ਕਹਿੰਦਾ ਅਸੀਂ ਨਹੀਂ ਭੇਦ ਲੈ ਸਕਦੇ। ਤੇ ਜੇ ਮਾਂ ਬਾਪ ਆਪਦੇ ਬੱਚਿਆਂ ਦੀ ਕਿਸਮਤ ਫਰੋਲ ਲੈਣ ਤਾਂ ਸਮਝੋ ਅਸੀਂ ਕੋਈ ਬੱਚਾ ਗਰੀਬ ਹੀ ਨਾ ਹੋ ਜਾਏ, ਸਾਡੀਆਂ ਅਸੀਸਾਂ ਲੱਗ ਜਾਣ। ਅਸੀਸਾਂ ਵੀ ਮਾਂ ਬਾਪ ਲਾਉਂਦੇ ਨੇ, ਵਿਆਹੁੰਦੇ ਵੀ ਚੰਗੇ ਥਾਂ 'ਤੇ ਨੇ, ਪਰ ਫਿਰ ਤੁਹਾਨੂੰ ਪਤਾ ਵੀ ਜਿਵੇਂ ਕਿਸਮਤ ਫਿਰ ਉਹ ਲਿਖਦਾ, ਬਣਦਾ ਉਹੀ ਹੈ। ਇਹ ਗੀਤ ਦੇ ਵਿੱਚ ਵੀ ਇਹੋ ਜਿਹਾ ਕੁਛ ਲਿਖਿਆ ਹੋਇਆ ਹੈਗਾ, ਹੈ ਨਾ। ਪਹਿਲਾਂ ਦੇਖੋ ਅਨਪੜ੍ਹ ਬੀਬੀਆਂ ਦੇ ਇਹ ਗੀਤ ਨੇ ਤੇ ਉਹੀ ਅਸੀਂ ਅੱਗੇ ਤੁਹਾਨੂੰ ਸੁਣਾਈ ਜਾਂਦੇ। ਇੰਨਾ ਦਿਮਾਗ ਸੀ ਉਹਨਾਂ ਦਾ, ਜੋ ਸਮਾਜ 'ਚ ਵਾਪਰਦਾ ਸੀ ਉਹੀ ਇਹਨਾਂ ਗੀਤਾਂ 'ਚ ਪਰੋਇਆ ਹੋਇਆ। ਤੇ ਬੜਾ ਅਮੀਰ ਸਾਡਾ ਸੱਭਿਆਚਾਰ ਹੈ ਨਾ, ਤੇ ਇਹਨੂੰ ਬਰਕਰਾਰ ਰੱਖਣ ਦੇ ਮਾਰੇ ਅਸੀਂ ਤੁਹਾਡੇ ਕੋਲੇ ਹਰ ਤਰ੍ਹਾਂ ਦਾ ਮੈਂ ਗੀਤ ਪਹੁੰਚਾਉਂਦੀ ਰਹਿੰਦੀ ਹਾਂ, ਹੈ ਨਾ। ਜਾਨਵਰਾਂ ਦੇ ਗੀਤ ਵੀ ਤੁਹਾਨੂੰ ਸੁਣਾਵਾਂਗੇ। ਤੇ ਆ ਜਾਓ ਫਿਰ ਅੱਜ ਇਸ ਗੀਤ ਵੱਲ ਲਾਈਏ ਰੌਣਕਾਂ। ਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਅੱਡੀ ਤੋਂ ਚੋਟੀ ਤੱਕ ਸਰੀਰ ਦੀਆਂ ਜਿਹੜੀਆਂ ਨਸਾਂ ਬਲੋਕ ਨੇ, ਉਹ ਖੁੱਲ੍ਹ ਜਾਣਗੀਆਂ। ਜ਼ਰੂਰ ਇਸ ਨੂੰ ਧਿਆਨ ਨਾਲ ਨੁਕਤੇ ਨੂੰ ਲਿਖਿਓ। ਬਹੁਤ ਹੀ ਸੌਖਾ ਜਿਹਾ ਤੇ ਘਰੇ ਤੁਹਾਨੂੰ ਕਰਕੇ ਦੇਖਣਾ, ਮਹਾਂਪੁਰਸ਼ਾਂ ਨੇ ਦੱਸਿਆ ਹੋਇਆ। ਮੈਂ ਤੁਹਾਨੂੰ ਹਰ ਵਾਰੀ ਕਹਿੰਦੀ ਹਾਂ, ਮੈਂ ਆਪਦੇ ਕੋਲੋਂ ਕੁਛ ਨਹੀਂ ਦੱਸਦੀ, ਮੈਂ ਤਾਂ ਕੋਸ਼ਿਸ਼ ਲੱਭ ਲੱਭ ਕੇ ਤੁਹਾਡੇ ਕੋਲ ਕਰਦੀ ਰਹਿੰਦੀ ਹਾਂ। ਜ਼ਰੂਰ ਇਹਨਾਂ ਚੀਜ਼ਾਂ ਆਪਣੇ ਘਰੇ ਹੀ ਹੁੰਦੀਆਂ ਨੇ, ਕਰਕੇ ਜ਼ਰੂਰ ਦੇਖ ਲਿਓ, ਹੈ ਨਾ। ਤੇ ਕਾਪੀ ਪੈਨਸਲ ਲੈ ਕੇ ਬਹਿ ਜਾਓ ਇਸ ਤੋਂ ਬਾਅਦ, ਤੇ ਨਾਲ ਦੀ ਨਾਲ ਮੈਂ ਨੁਕਤਾ ਪਾਉਣੀ ਆ। ਇੱਕ ਭਿੱਖੀ ਤੋਂ ਬੀਬੀ ਕਹਿੰਦੀ ਜੀ ਮੈਨੂੰ ਤਾਂ ਨਾ ਉਹ ਲੱਭਦੇ ਹੀ ਨਹੀਂ ਹੈਗੇ। ਮੈਂ ਆਖਿਆ ਵੀ, ਕਹਿੰਦੀ ਗੀਤ ਗੂਤ ਹੁੰਦੇ, ਮੈਂ ਕਿਹਾ ਗੀਤ ਦੇ ਮਗਰ ਪਹਿਲਾਂ ਮੈਂ ਦੱਸਦੀ ਹਾਂ ਨਾਲੇ ਬੋਲ ਕੇ ਵੀ ਹੁਣ ਜਾ ਨਾ ਗੁੱਡੀ, ਤੇ ਫਿਰ ਮੈਂ ਨੁਕਤਾ ਪਾਉਂਦੀ ਹਾਂ, ਹੈ ਨਾ। ਤੇ ਤੁਸੀਂ ਜ਼ਰੂਰ ਇਹਨਾਂ 'ਤੇ ਜਿਹੜਾ ਮੈਂ ਸੁਰਮਾ ਪਾਉਂਦੀ ਹਾਂ ਤੇ ਭੇਜਦੀ ਹਾਂ ਸਾਰੇ ਕਿਤੇ ਫਾਰਨ ਕੰਟਰੀ ਜਾਂਦਾ, ਤੇ ਉਹ ਨਿਗਾਹ ਬਿਲਕੁਲ ਸਹੀ ਰਹਿੰਦੀ ਹੈ। ਤੇ ਉਹਨੂੰ ਕੋਈ ਕਹਿੰਦੇ ਲੱਗਦਾ ਜੀ, ਤੇ ਇੱਕ ਪੰਚਾਇਤ ਨੇ 10 ਹੁਣ ਮੰਗਾਈਆਂ ਸ਼ੀਸ਼ੀਆਂ, 10 ਪਹਿਲਾਂ ਮੰਗਾਈਆਂ ਉਹਨੇ, ਇੱਕ ਮਹੀਨੇ ਬਾਅਦ ਹੀ ਮੰਗਾ ਲਈਆਂ ਉਹਨਾਂ ਨੇ। ਉਹ ਕਹਿੰਦੇ ਜੀ ਸਾਨੂੰ ਤਾਂ ਬਿਲਕੁਲ ਸਹੀ ਹੈਗਾ। ਹੋਰ ਵੀ ਸਾਰੇ ਕਹਿੰਦੇ ਤਾਂ ਹੀ ਮੰਗਾਉਂਦੇ, ਨਹੀਂ ਕੋਈ ਕਿਉਂ ਮੰਗਾਵੇ। ਪਰ ਜੇ ਇੱਕ ਵਾਰੀ ਲੱਗ ਗਿਆ, ਲੱਗਾ ਜੇ ਲੱਗਦਾ ਹਲੇ ਨਹੀਂ ਪਾਉਣਾ ਨਹੀਂ। ਦੇਖੋ ਮੈਂ 75 ਸਾਲ ਦੀ ਮੇਰੀ ਉਮਰ ਹੋ ਗਈ ਤੇ ਮੇਰੀ ਦੂਰ ਦੀ ਐਨਕ ਲਹਿ ਗਈ, ਨੇੜੇ ਦਾ ਮੈਂ ਥੋੜ੍ਹਾ ਮੋਟਾ ਹੀ ਦੇਖਦੀ ਹਾਂ, ਉਹ ਵੀ ਮੇਰੀ ਸਹੀ ਹੈ। ਤੇ ਮੈਂ ਉਹ 'ਚ ਕੁਛ ਨਹੀਂ ਲੱਗਦਾ, 50 ਰੁਪਏ ਸਿਰਫ ਸ਼ੀਸ਼ੀ ਹੈ ਤੇ ਇੰਨਾ ਸਸਤਾ। ਮੈਂ ਤਾਂ ਉਹ ਵੀ ਨਹੀਂ ਲੈਣੇ ਸੀ, ਨੁਕਤਾ ਪਾ ਦੇਣਾ ਸੀ, ਪਰ ਮੈਨੂੰ ਫਿਰ ਕਿਸੇ ਨੇ ਸਮਝਾਇਆ ਵੀ ਲੋਕ ਫਿਰ ਇਹਦੇ ਬਾਹਲੇ ਪੈਸੇ ਵੱਟਣ ਲੱਗ ਜਾਣਗੇ, ਤੁਸੀਂ ਬਣਾ ਕੇ ਦੇ ਦਿਆ ਕਰੋ। ਮੈਂ ਤਾਂ ਨਹੀਂ, ਅਗਲਾ ਆਪੇ ਬਣਾਵੇ ਆਪੇ ਪਾਏ, ਮੈਂ ਤਾਂ ਇੰਨੀ ਕੋਈ ਉਹ ਨਹੀਂ ਸੀ। ਮੈਂ ਕਿਹਾ ਚੱਲ ਲੋਕਾਂ ਦੀ ਸੇਵਾ ਕਰ ਲਾਂ ਜੇ ਹੋ ਸਕਦੀ ਹੈ, ਮੇਰਾ ਤਾਂ ਕੋਈ ਉਹਦੇ ਮੁੱਲ ਨਹੀਂ ਬਾਹਲਾ ਲੱਗਦਾ।
ਤੇ ਫਿਰ ਉਹ ਕਹਿੰਦੇ ਨਾ ਜੀ ਐਂ ਕਰੋ, ਡਾਕਟਰ ਠੀਕ ਹੋਇਆ ਸੀ ਪਹਿਲਾਂ, ਉਹਨੇ ਫਿਰ ਮੈਨੂੰ ਇਹ ਸੁਝਾਅ ਦਿੱਤਾ ਤੇ ਮੈਨੂੰ ਸਹੁੰ ਪਵਾਤੀ ਤੇ ਤੁਸੀਂ 50 ਰੁਪਏ ਲੈਣੇ ਨੇ, ਉਹ ਮੈਂ ਲੈਂਦੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ। ਤੇ ਉਹ ਸੁਰਮਾ ਜ਼ਰੂਰ ਜਿਹਨੇ ਮੰਗਾਇਆ ਨਾ, ਕੋਈ ਐਂ ਨਾ ਰੱਖੋ ਵੀ ਅਸੀਂ ਕੱਲ੍ਹ ਪਰਸੋਂ ਨੂੰ ਪਾਵਾਂਗੇ, ਲਗਾਤਾਰ ਪਾਓ ਤੇ ਪਰਮਾਤਮਾ ਭਲੀ ਕਰੂਗਾ, ਬਿਲਕੁਲ ਸਹੀ ਨਿਗਾਹ ਹੋ ਜਾਂਦੀ। ਜਿਨ੍ਹਾਂ ਨੇ ਚਿੱਟਾ ਮੋਤੀਆ ਉਹ ਵੀ ਠੀਕ ਹੋ ਗਿਆ। ਮੈਂ ਚਿੱਟੇ ਮੋਤੀਏ ਵਾਲੇ ਨੂੰ ਦਿੰਦੀ ਨਹੀਂ ਸੀਗੀ, ਆ ਜਾ ਵੀ ਵੀਡੀਓ ਲੰਬੀ ਹੋ ਜਾਂਦੀ ਹੈ। ਤੇ ਚਿੱਟੇ ਮੋਤੀਏ ਉਹ ਵੀ ਠੀਕ ਹੋਣ ਲੱਗੇ। ਜੇ ਕਿਸੇ ਖੁਰਕ, ਅੱਖਾਂ ਲਾਲੀ ਹੈ, ਖੁਰਕ ਹੁੰਦੀ ਹੈ ਨਾ, ਉਹ ਵੀ ਉਹਨੂੰ ਪਾਓ। ਤੇ ਆ ਜਾਓ ਫਿਰ ਹੁਣ ਆਪਾਂ ਇਹ ਰੰਗਾ ਰੰਗ ਪ੍ਰੋਗਰਾਮ ਵੱਲ। ਤੇ ਇਹ ਨੁਕਤਾ ਤੁਹਾਨੂੰ ਦੱਸ ਹੀ ਦਿਆਂ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ, ਤੁਸੀਂ ਆਪੇ ਹੀ ਵਿਆਖਿਆ ਕਰੀ ਚੱਲਿਓ, ਹੈ ਨਾ, ਸਮਝਿਓ ਹੁਣ ਇਸ ਗੀਤ ਨੂੰ। ਤੇ ਲਓ ਆ ਜਾਓ ਲਾਈਏ ਫਿਰ ਰੌਣਕਾਂ, ਮਾਣੋ ਇਸ ਗੀਤ ਦਾ ਆਨੰਦ। ਬਾਬਲ ਰਾਜਿਆ ਵੇ ਮੇਰੀ ਕਿਸਮਤ ਦੇ ਕੜਛੇ ਦੇ ਲੈ ਲਈਂ ਭੇਤ ਵੇ। ਕਿਸੇ ਨੂੰ ਖਾਲੀ, ਕਿਸੇ ਨੂੰ ਭਰ ਕੇ, ਧੀਏ ਰਾਣੀਏ ਨੀ ਪਾਲਣ ਹਾਰੇ ਨੇ ਨੀ ਭੇਜ ਤੇ। ਕਿਸੇ ਨੂੰ ਕਹਿੰਦੇ ਖਾਲੀ ਕੜਛਾ ਭਰ ਕੇ ਤੇ ਕਿਸੇ ਨੂੰ ਖਾਲੀ ਭਗਵਾਨ ਨੇ ਭੇਜੇ ਨੇ, ਹੈ ਨਾ। ਬਾਬਲ ਰਾਜਿਆ ਵੇ ਮੇਰੇ ਕਿਸਮਤ ਦੇ ਕੜਛੇ ਦੇ ਭਰ ਦੇਵੀਂ ਛੇਦ ਵੇ। ਬਾਬਲ ਤੇਰੇ ਦਾ ਕੋਈ ਜ਼ੋਰ ਚੱਲੇ ਨਾ, ਧੀਏ ਰਾਣੀਏ ਨੀ ਤੇਰੀ ਕਿਸਮਤ ਦੇ ਕੜਛੇ ਪਾਲਣ ਹਾਰੇ ਨੇ ਨੀ ਭੇਜ ਤੇ। ਬਾਬਲ ਰਾਜਿਆ ਵੇ ਮੈਨੂੰ ਬਾਂਕਾ ਛਬੀਲਾ ਵਰਗੀ ਟੋਲੀ ਏ। ਧੀਏ ਰਾਣੀਏ ਨੀ ਤਾਂ ਰਾਜੇ ਦਾ ਬੇਟੜਾ ਨੀ ਟੋਲਿਆ। ਰਾਜੇ ਦਾ ਬੇਟੜਾ ਟੋਲਿਆ, ਰੱਬ ਸੁੱਤੀ ਤਕਦੀਰ ਨੂੰ ਨੀ ਖੋਲਿਆ। ਵੀਰ ਨਰਾਜ਼ੀਆ ਵੇ ਮੇਰੀ ਕਿਸਮਤ ਦੇ ਕੜਛੇ ਦਾ ਲੈ ਲਈਂ ਭੇਦ ਵੇ। ਕਿਸੇ ਨੂੰ ਖਾਲੀ ਤੇ ਕਿਸੇ ਨੂੰ ਭਰ ਕੇ ਭੈਣੇ ਰਾਣੀਏ ਨੀ ਕਰਮਾਂ ਸੇਤੀ ਰੱਬ ਨੇ ਨੀ ਭੇਜ ਤੇ। ਵੀਰ ਨਰਾਜ਼ੀਆ ਵੇ ਮੇਰੀ ਕਿਸਮਤ ਦੇ ਕੜਛੇ ਦੇ ਭਰ ਦੇਵੀਂ ਛੇਦ ਵੇ। ਵੀਰ ਤੇਰੇ ਦਾ ਜ਼ੋਰ ਚੱਲੇ ਨਾ ਭੈਣੇ ਰਾਣੀਏ ਨੀ ਕਰਮਾਂ ਸੇਤੀ ਰੱਬ ਨੇ ਨੀ ਭੇਜ ਤੇ। ਵੀਰ ਨਰਾਜ਼ੀਆ ਵੇ ਮੈਨੂੰ ਬਾਂਕਾ ਛਬੀਲਾ ਵਰਗੀ ਟੋਲੀਏ। ਭੈਣੇ ਰਾਣੀਏ ਨੀ ਮੈਂ ਤਾਂ ਰਾਜੇ ਦਾ ਬੇਟੜਾ ਨੀ ਟੋਲਿਆ। ਰਾਜੇ ਦਾ ਬੇਟੜਾ ਟੋਲਿਆ, ਰੱਬ ਸੁੱਤੀ ਤਕਦੀਰ ਨੂੰ ਨੀ ਖੋਲੀਏ। ਲਓ ਜੀ, ਗੀਤ ਹੋਇਆ ਪੂਰਾ। ਜੇ ਗੀਤ ਨੂੰ ਵਧਾਉਣਾ, ਚਾਚਾ ਰਾਜਾ, ਮਾਮਾ ਰਾਜਾ, ਜਿਵੇਂ ਮਰਜ਼ੀ ਅੱਗੇ ਗੀਤ ਨੂੰ ਵਧਾ ਸਕਦੇ ਹੋ। ਤੇ ਬੜਾ ਸੋਹਣਾ ਇਹ ਗੀਤ ਹੈ। ਉਹ ਕਹਿੰਦੀ ਜੇ ਕੋਈ ਛੇਦ ਹੈ ਇਹਦੇ 'ਚ ਮੇਰੀ ਕਿਸਮਤ 'ਚ, ਉਹ ਪੂਰਾ ਕਰ ਦਿਓ। ਕਿ ਅਸੀਂ ਨਹੀਂ ਪੂਰਾ ਕਰ ਸਕਦੇ, ਆਪਾਂ ਨੂੰ ਪਤਾ ਵੀ ਕੋਈ ਨਹੀਂ ਕਿਸਮਤ ਲਾ ਸਕਦਾ, ਨਹੀਂ ਤਾਂ ਮਾਪੇ ਆਪਣੇ ਬੱਚਿਆਂ ਨੂੰ ਸਭ ਤੋਂ ਅੱਗੇ ਰੱਖਣ, ਪਰ ਜਿੱਥੇ ਪਰਮਾਤਮਾ ਰੱਖਦਾ ਉੱਥੇ ਰਹਿਣਾ ਪੈਂਦਾ। ਤੇ ਆ ਜਾਓ ਹੁਣ ਆਪਾਂ ਨੁਕਤੇ ਵੱਲ, ਤੰਦਰੁਸਤੀ ਵੱਲ। ਕਾਪੀ ਪੈਨਸਲ ਲੈ ਲਈ? ਤਾਂ ਇਹ ਅੱਡੀ ਤੋਂ ਚੋਟੀ ਤੱਕ ਸਰੀਰ ਦੀਆਂ ਬਲਾਕ ਨਸਾਂ ਖੋਲ੍ਹੋ। ਬਲਾਕ ਹੋ ਗਈਆਂ ਨਸਾਂ ਸਾਡੀਆਂ, ਹੈ ਨਾ। ਇਹ ਜ਼ਰੂਰੀ ਸਮਾਨ ਕੀ ਕੀ ਹੈ? 1 ਗ੍ਰਾਮ ਦਾਲਚੀਨੀ, ਆਪਣੀ ਰਸੋਈ 'ਚ ਸਮਾਨ ਪਿਆ। 1 ਗ੍ਰਾਮ ਦਾਲਚੀਨੀ, 10 ਗ੍ਰਾਮ ਕਾਲੀ ਮਿਰਚ ਤੇ 10 ਗ੍ਰਾਮ ਤੇਜ ਪੱਤਾ, ਸਮਝ ਗਏ? ਤੇ 10 ਗ੍ਰਾਮ ਹੀ ਮਗਜ, ਹੈ ਨਾ? 10 ਗ੍ਰਾਮ ਮਿਸ਼ਰੀ ਧਾਗੇ ਵਾਲੀ, ਡਲੇ ਵਾਲੀ, 10 ਗ੍ਰਾਮ ਮਿਸ਼ਰੀ ਹੋ ਗਈ ਡਲੇ ਵਾਲੀ, 10 ਗ੍ਰਾਮ ਅਖਰੋਟਾਂ ਦੀ ਗਿਰੀ, 10 ਗ੍ਰਾਮ ਸਿਰਫ, ਇੱਕ ਤੋਲਾ ਤੋਲਾ ਹੀ ਹੋ ਗਿਆ ਨਾ। ਤੇ 10 ਗ੍ਰਾਮ ਹੀ ਅਲਸੀ। ਦੁਬਾਰਾ ਫੇਰ ਦੱਸਾਂ, ਭੁੱਲਿਓ ਨਾ। 1 ਗ੍ਰਾਮ, ਇਹਨੂੰ 10 ਗ੍ਰਾਮ ਲੈ ਲਓ, ਦਾਲਚੀਨੀ ਗਰਮ ਹੁੰਦੀ ਹੈ ਨਾ। 1 ਗ੍ਰਾਮ ਦਾਲਚੀਨੀ, 10 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਤੇਜ ਪੱਤਾ, 10 ਗ੍ਰਾਮ ਮਗਜ, 10 ਗ੍ਰਾਮ ਮਿਸ਼ਰੀ ਸਿੱਟੇ ਵਾਲੀ ਤੇ 10 ਗ੍ਰਾਮ ਹੀ ਅਖਰੋਟ ਦਾ ਗਿਰੀ ਤੇ 10 ਗ੍ਰਾਮ ਹੀ ਅਲਸੀ ਲੈ ਲਈ। ਇਹ ਕੁੱਲ ਸਮਾਨ ਜਿਹੜਾ ਹੈਗਾ ਸਾਰਾ ਇਹਨਾਂ ਨੂੰ ਆਪਣੀ ਰਸੋਈ ਦੇ ਵਿੱਚ ਹੀ ਪਿਆ, ਹੈ ਨਾ। ਇਹ ਸਭ ਚੀਜ਼ਾਂ ਨੂੰ ਤੁਸੀਂ ਪੀਸ ਕੇ ਪਾਊਡਰ ਬਣਾ ਲਓ। 6-6 ਗ੍ਰਾਮ ਦੀਆਂ 10 ਪੁੜੀਆਂ ਬਣਨਗੀਆਂ। ਇਹ 10 ਪੁੜੀਆਂ ਬਣਾ ਲਓ। ਇੱਕ ਪੁੜੀ ਹਰ ਰੋਜ਼ ਗੁੰਗਣੇ ਪਾਣੀ ਨਾਲ ਲਓ ਤੇ ਮਤਲਬ ਜਦ ਖਾਲੀ ਪੇਟ ਲੈਣੀ ਆ, ਸਵੇਰੇ ਲੈ ਲੈਣੀ ਆ ਇੱਕ ਪੁੜੀ, ਹੈ ਨਾ। ਇੱਕ ਪੁੜੀ ਘੰਟੇ ਤੱਕ ਤੁਸੀਂ ਕੁਝ ਖਾਓ ਪੀਓ ਨਾ, ਤੇ ਸਿਰਫ ਚਾਹ ਪੀ ਸਕਦੇ ਹੋ। ਘੰਟਾ ਉਦੋਂ ਬਾਅਦ ਕੁਛ ਖਾਣਾ ਪੀਣਾ, ਘੰਟਾ ਪਹਿਲਾਂ ਨਹੀਂ ਖਾਣਾ, ਘੰਟਾ ਵੀ ਖਾਲੀ ਪੇਟ ਲੈਣੀ ਆ, ਘੰਟਾ ਪਹਿਲਾਂ ਤਾਂ ਖਾਲੀ ਪੇਟ ਹੈਗੀ ਆਪਣਾ, ਹੈ ਨਾ। ਸਵੇਰੇ ਸਵੇਰੇ ਅੱਡੀ ਤੋਂ ਚੋਟੀ ਤੱਕ ਤੁਹਾਡੀਆਂ ਬਲਾਕ ਨਸਾਂ ਖੁੱਲ੍ਹ ਜਾਣਗੀਆਂ। ਹਾਰਟ ਰੋਗੀ ਵੀ ਇਹ ਖੁਰਾਕ ਧਿਆਨ ਨਾਲ ਲਓ, ਲੈਂਦੇ ਰਹੋ, ਪੂਰੀ ਜ਼ਿੰਦਗੀ ਹਾਰਟ ਅਟੈਕ ਨਹੀਂ ਹੋਊਗਾ, ਹੈ ਨਾ। ਤੇ ਨਾ ਹੀ ਉਹਨੂੰ ਕਦੇ ਲਕਵਾ ਮਾਰੇ। ਇੰਨਾ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ, ਇੱਕ ਡਾਕਟਰ ਨੇ, ਵੈਦ ਨੇ ਦੱਸਿਆ, ਤੇ ਉਹਦਾ ਮੈਂ ਨਾਂ ਭੁੱਲ ਗਈ, ਤੇ ਤੁਸੀਂ ਉਹਨੂੰ ਫਿਰ ਨਾਂ ਵੀ ਦੱਸ ਦੂੰ ਉਹਦਾ। ਤੇ ਮਹਾਂਪੁਰਸ਼ਾਂ ਨੇ ਵੀ ਇਹ ਦੱਸਿਆ, ਤੇ ਤੁਸੀਂ ਇਹਨੂੰ ਜ਼ਰੂਰ, ਬਹੁਤ ਹੀ ਜ਼ਰੂਰੀ ਚੀਜ਼ ਹੈ ਇਹ। ਨਹੀਂ ਤਾਂ ਫਿਰ ਉੱਥੇ ਲੱਖਾਂ ਰੁਪਏ ਲਾਉਂਦੇ ਹੋ, ਡਾਕਟਰ ਹੋਰ ਦਵਾਈ ਦਿੰਦੇ ਨੇ, ਗਾਹਾਂ ਹੋਰ ਹੋਈ ਜਾਂਦਾ ਕੁਛ, ਹੈ ਨਾ। ਇਹ ਤਾਂ ਘਰੇ ਕਰਕੇ ਤਾਂ ਦੇਖੋ ਨਾ, ਤੁਸੀਂ ਬਿਲਕੁਲ ਤੰਦਰੁਸਤ ਹੋਵੋਗੇ। ਮੈਂ ਤਾਂ ਬੇਨਤੀ ਕਰਦੀ ਇਹਨੂੰ ਜ਼ਰੂਰ ਤੁਸੀਂ ਇਹ ਨੁਕਤੇ ਨੂੰ ਅਪਣਾਇਓ, ਜਿਹਨੂੰ ਵੀ ਜ਼ਰੂਰਤ ਹੈਗੀ ਹੈ ਨਾ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ ਤੇ ਨਵੇਂ ਗੀਤ ਤੇ ਨਵੇਂ ਨੁਕਤੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।